ਦੋਸਤੋ, Pendu ਕਿੱਤਾ ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਆ ਜੀ। ਆਪਾਂ ਫੇਰ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ ਤੁਹਾਨੂੰ ਤੂੜੀ ਦਾ ਰੇਟ ਵਿਖਾਉਣਾ ਤੇ ਟਾਈਮ ਹੋ ਗਿਆ ਬਾਈ 7 ਵਜੇ ਤੇ ਬੋਲੀ ਹੋਣ ਲੱਗੀ ਆ ਸਟਾਰਟ, ਜਮਾਂ ਮੌਕੇ ਤੇ live ਆਏ ਆ ਬਾਈ। ਤੇ ਬੋਲੀ ਦਾ ਟਾਈਮ ਬਾਈ 7 ਵਜੇ ਆ, ਕਿਰਪਾ ਕਰਕੇ 7 ਵਜੇ ਪਹੁੰਚ ਜਿਆ ਕਰੋ ਬਾਈ, ਹਨਾ। ਤੇ ਅੱਜ ਮੈਨੂੰ ਲੱਗਦਾ ਹੁਣੇ ਹੀ ਲੱਗੇ ਕਰਨ।
ਬਾਈ ਸੀਮੇ ਜਾਏਗਾ ਹੈਂ?
ਅੰਦਰ ਦੀ ਤੂੜੀ।
ਅੰਦਰ ਦੀ ਤੂੜੀ ਬੋਲੋ ਜੀ। 220 ਰੁਪਏ, 20 ਰੁਪਏ, 30 ਰੁਪਏ, 250 ਰੁਪਇਆ, 60, 65, 70, 75, 80, 280 ਰੁਪਏ, 85, 90, 95, 300, 300। ਬੋਲਣਾ ਬਾਈ ਕਿ ਨਹੀਂ?
ਲੈ ਬਈ 300 ਰੁਪਏ ਜਿਹੜਾ ਇਹਦਾ ਰੇਟ ਹੋ ਗਿਆ ਪਹਿਲੀ ਟਰਾਲੀ ਦਾ ਬਈ, ਹਨਾ। ਕੱਲ ਸਿਰਾ ਰੇਟ ਜਿਹੜਾ ਗਿਆ ਸੀਗਾ 200 ਤੇ 80 ਰੁਪਏ, ਤੇ ਅੱਜ ਜਾਨੀ 2 ਅਪ੍ਰੈਲ 2025 ਹੋ ਗਈ ਬਾਈ, ਤੇ ਪੂਰੇ 7 ਵੱਜ ਗਏ ਐਨ ਕਰਕੇ ਬੋਲੀ ਸਟਾਰਟ। ਤੇ ਹੁਣ ਬਾਈ ਵੇਟ ਨਹੀਂ ਕਰਨੀ ਹੈ ਨਾ, ਜਾਨੀ 1-2 ਮਿੰਟ ਵੀ, ਪੂਰੇ 7:00 ਤੇ ਜਾਨੀ ਬੋਲੀ ਜਿਹੜੀ ਸਟਾਰਟ ਕਰ ਦਿਆ ਕਰਨੀ ਹੈ ਬਾਈ।
ਬਾਈ ਆਈ ਨਿਕਲੂ ਬਰੇ। ਗੋਰਾ ਕਿੱਧਰ ਗਿਆ?
ਆ ਗਿਆ, ਆ ਗਿਆ ਬਈ, ਆ ਗਿਆ। ਬਾਹਰ ਦੀ।
ਆਈ ਨਿਕਲੂ ਸਾਰੀ।
ਜਮਾਂ ਇੱਕ ਸਾਰ।
ਠੀਕ ਹੈ, ਬਾਹਰ
ਬਾਹਰ ਦੀ।
ਰੰਗ ਮੈਲਾ ਜਿਹਾ ਗੋਰਿਆ।
ਕੁਹਾਰ ਵਾਲ ਜਾਏਗਾ ਬਾਈ? ਜਾਏਗਾ, 300 ਕਿਰਾਇਆ। ਬੋਲੋ ਜੀ। 200, 5, 205, 10, 15, 20, 25, 30, 250, 60, 65, 270, 270 ਰੁਪਏ।
10, 20, 30, 60,
ਬੋਲਣਾ ਬਾਈ ਕਿ ਨਹੀਂ? 270 ਰੁਪਏ।
ਲੈ, ਇਹਦਾ ਰੇਟ ਬਾਈ ਹੋ ਗਿਆ 200 ਤੇ 70 ਰੁਪਏ। 270 ਰੁਪਏ ਤੋਂ ਲੈ ਕੇ ਜਿਹੜਾ ਅੱਜ ਰੇਟ ਜਿਹੜਾ ਚੱਲ ਰਿਹਾ ਜੀ 300 ਰੁਪਏ। ਨਗ ਅੱਜ ਵੱਧ ਗਿਆ ਥੋੜੇ ਜਿਹੇ, 1, 2, 3 ਤੇ 3, 6, 7, 8 ਨਗ ਹਨਾ। 8 ਨਗ ਵਾਲੇ ਖੜੇ ਆ ਤੇ ਦੋ ਨਗਾਂ ਦੀ ਜਾਨੀ ਬੋਲੀ ਹੋ ਗਈ, 10 ਨਗ ਜਾਨੀ ਟੋਟਲ ਅੱਜ ਬਈ ਆਏ ਆ। ਆ ਵੀ ਬਾਹਰ ਦੀ ਤੂੜੀ ਹੈ ਜੀ।
ਜਾਏਗਾ ਬਾਈ? 400 ਰੁਪਇਆ। ਬੋਲ ਬਾਈ। 200 ਰੁਪਇਆ, 200 ਰੁਪਇਆ, 200, 200 ਰੁਪਇਆ। ਬੋਲਣਾ ਬਾਈ ਕਿ ਨਹੀਂ? 200 ਰੁਪਇਆ।
ਲੈ ਬਈ, ਤੂੜੀ ਬਾਹਰ ਦੀ ਸੀ ਇਹ, ਘੱਟੋ ਘੱਟ ਰੇਟ ਹੋ ਗਿਆ ਜਿਹੜਾ 200 ਤੇ ਵੱਧ ਤੋਂ ਵੱਧ ਰੇਟ ਹੋ ਗਿਆ 300। ਬਾਹਰ ਦੀ ਤੂੜੀ ਦਾ ਰੇਟ 200 ਦੇ ਨੇੜੇ ਤੇ ਜਿਹੜਾ ਬਈ ਇਹਦਾ ਚੱਲਿਆ ਜੀ। ਆਜੋ ਕਰਾਂ ਦੀ ਅਗਲੀ ਟਰਾਲੀ।
ਕਿਹਦੀ ਆ? ਕਿਹਦੀ ਆ ਬਾਈ? ਐਂ ਨਿਕਲੂ ਬਾਈ ਸਾਰੀ। ਗਿੱਲੀ ਗੁੱਲੀ ਦਾ ਨਹੀਂ, ਰੰਗ ਜ਼ਰੂਰ ਹੈਗਾ।
ਬਾਹਰ ਉੱਥੇ ਨਾਲ ਹੀ ਆ।
ਬੋਲੋ ਜੀ।
ਬਾਬਰ ਇੱਧਰ ਨਹੀਂ ਬਣੇਗਾ, ਉੱਥੇ ਕਰਾਂ
ਆ 150 55। ਕਿੱਥੇ ਜਾਣੀ ਤੂੰ? ਤੇਰੇ ਨਾਲ ਹੈ ਇਹ? ਇਹਦਾ 200 ਰੁਪਈਆ ਯਾਰ।
ਹੋਰ ਸੇਠ ਜੀ।
200 10 15 ਕਿੱਥੇ ਜਾਣੀ ਹੈ? 215 20 30 35 40 45 60 65 265 ਬੋਲਣਾ ਕਿ ਨਹੀਂ? 265 ਰੁਪਏ ਸੰਧੂ।
ਲੈ ਬਈ ਆ ਵੈਗੀ ਬਈ 265 ਰੁਪਈਏ। ਰੇਟ ਉਹੀ ਚੱਲੀ ਜਾਂਦਾ ਜੀ 200 ਤੋਂ ਲੈ ਕੇ 300 ਰੁਪਈਏ। ਕੋਈ 265 ਵੈਗੀ ਆ, ਕੋਈ 200 ਵੈਗੀ ਆ, ਕੋਈ 280 ਰੁਪਈਏ ਨੇੜੇ ਤੇ ਨਾ ਵੈਗੀ। ਆ ਜਾਓ ਬਈ ਕਰਾਂ ਦੀ ਅਗਲੀ ਟਰਾਲੀ।
ਬਾਈ ਕਿੰਨੀ ਬਾਹਰ ਦੀ ਹੈ ਅੰਦਰ ਦੀ? ਆਪਣੀ ਸੀਨੀਆਂ ਜਾਓਗੇ ਜੀ? ਨਹੀਂ ਫੇਰ ਬੋਲੀ ਦੇਣ ਉਹ 500 ਰੁਪਇਆ ਕਿਰਾਇਆ। ਹਾਂ ਜਾਣਗੇ ਜੀ। ਬੋਲੋ 200 ਰੁਪਇਆ 5 205 ਅੰਦਰ ਦੀ ਬਾਹਰ ਦੀ ਹੈ?
ਬਾਹਰ ਦੀ ਹੈ ਤੂੜੀ ਇੱਕ ਸਾਰ ਹੋਊ।
ਬਾਹਰ ਦੀ। 205 10 15 20 30 35 40 45 245 ਬੋਲਾਂ ਕਿ 60 65 70 75 80 85 300 5 305 ਬੋਲਾਂਗੇ ਨੇ 305 ਰੁਪਏ।
45, 65, 70, 75, 80, 85, 300, 5,
ਲੈ ਬਈ 305 ਰੁਪਈਏ ਤੂੜੀ ਬਈ ਅੰਦਰ ਦੀ ਸੀ ਨਾ, 305 ਰੁਪਈਏ ਅੱਜ ਜਾਣੀ ਸਿਰਾ ਰੇਟ ਹੋ ਗਿਆ ਬਈ। ਨਗ ਰਹਿ ਗਏ 5। ਆ ਜਾਓ ਕਰਨ।
ਆਪਣਾ ਨਾ ਫਿਰਨੀ ਮੁੜ ਕੇ ਨਾ ਜਿਹੜਾ ਆਪਾਂ ਮੱਲ ਕੇ ਰੋਡ ਤੇ ਜਾਂਦੇ ਆ, ਚੜ੍ਹਦੇ ਆ, ਸਕੂਲ ਆ ਕੇ ਸਕੂਲ ਦੇ ਨਾਲ ਹੀ ਆ।
ਆਹ ਨੰਬਰ ਲੈ ਲਓ, ਉਧਰ ਲੈ ਲਓ। ਬੰਨੋ ਰੋਟ
ਗੋਲੇ ਕੇ ਘਰ ਕੋਲ, ਗੋਲੇ ਦੇ ਘਰ ਤੋਂ ਨਾਲ ਦੀ ਪਿਛਲੇ ਪਾਸੇ ਗਲੀ ਮੁੜਦੀ ਸਕੂਲ ਦੇ।
ਜਲਦਾ ਰਹਿ ਰਿਹਾ।
ਗੋਲੇ ਦਾ ਸਕੂਲ ਦੇ ਮੂਹਰਲੇ ਪਾਸੇ ਆ ਗਿਆ, ਇਹ ਸਕੂਲ ਦੇ ਪਿਛਲੇ ਪਾਸੇ ਆ ਗਿਆ।
ਘਰ ਵਾਲੇ ਜਾਓਗੇ? 300 ਰੁਪਿਆ।
ਹਾਂ, 70878
ਬੋਲੋ ਬਾਈ। ਹੈ 250 ਰੁਪਿਆ।
70878 36763।
60 65 70 75 80 85 90 95 300 ਬੋਲੇ 5 10 15 20 25 325 ਬੋਲਦਾ ਕੋਈ?
ਜਦੋਂ ਗੋਲੇ ਦਾ ਘਰ ਤੋਂ ਟੱਪ ਗਿਆ, ਅੱਡਾ ਆ ਗਿਆ। ਕੋਈ ਗੱਲ ਨਹੀਂ।
30 ਰੁਪਏ ਦੋ ਬੋਲੀਆਂ। 35। 35 ਬੋਲਾਂਗੇ ਨਾ? 335 ਰੁਪਏ ਚੱਲਦਾ ਰਿਹਾ।
ਲੈ ਬਾਈ, 300 ਤੇ 35 ਰੁਪਈਏ। ਲੈ ਬਾਈ, ਟਾਈਮ ਜਿਹੜਾ ਨੋਟ ਕਰ ਲਓ, ਹੁਣ 7 ਵਜੇ ਵਧੀਆ ਗਾਹਕ ਨਿਕਲਣ ਲੱਗ ਗਿਆ। 7 ਵਜੇ ਦਾ ਟਾਈਮ ਸਾਰਿਆਂ ਨੂੰ ਪਤਾ ਲੱਗ ਗਿਆ। ਕੱਲ ਹਲੇ ਨਵਾਂ ਨਵਾਂ ਟਾਈਮ ਬਦਲਿਆ ਸੀਗਾ, ਤਾਂ ਕਰਕੇ ਕੱਲ ਕੰਮ ਠੰਡਾ ਰਿਹਾ। ਅੱਜ ਜਿਹੜਾ 335 ਰੁਪਈਏ ਸਿਰਾ ਰੇਟ ਬਾਈ।
ਬੋਲੋ ਜੀ। 250, 55, 65, 75, 300, 10, 20, 320 ਰੁਪਏ, 30 ਰੁਪਏ, 35, 40, 45, 350, 55, 60, 65, 70, 370 ਰੁਪਏ ਬੋਲਾਂਗੇ ਨਾ? ਜਾਊਗਾ ਯਾਰ, ਕਰਨੀ ਕਾ।
ਲੈ ਬਾਈ, ਅੱਜ ਗਰਾਰ ਕਰ ਦਿਆ ਬਾਈ ਅੱਜ ਬਈ ਯਾਰ। ਹੋਰ ਬਾਈ, ਕੀ ਹਾਲ ਚਾਲ ਆ? ਠੀਕ ਆ, ਸੈੱਟ ਆ ਕੰਮ? ਲੈ ਬਾਈ, ਅੱਜ ਬਾਈ ਰੇਟ ਜਿਹੜਾ ਹੋ ਗਿਆ 300 ਤੇ 70, ਤਿੰਨ ਨਗ ਰਹਿ ਗਏ ਬਾਈ। ਆ ਜਾਓ ਕਰਾਂ ਦੀ ਅਗਲੀ ਟਰਾਲੀ ਬਾਈ।
ਜਿਹੜੀ ਸਿਰਾ ਸੀ ਉਹ ਤਾਂ ਗਈ ਮੰਡੀ। ਕਿੰਨੇ ਕੁਆਂਟਲ ਹੋ ਗਈ ਬਾਈ? ਕਿਹਦੀ ਆ ਬਾਈ?
ਆਪਣੀ, ਆਪਣੀ।
ਅੰਦਰ ਦੀ ਬਾਈ। 300 ਰੁਪਿਆ ਯਾਰ ਇਹਦਾ। 300। ਹਾਂਜੀ। 5, 10, 15, 20, 25, 30।
ਜਾਣ।
330 ਰੁਪਿਆ ਬੋਲਾਂਗੇ। 35। 335 ਬੋਲਦਾ ਕੋਈ? 335 ਰੁਪਏ ਬਾਈ।
ਲੈ ਬਾਈ, 300 ਤੇ 35 ਰੁਪਈਏ। ਅੱਜ ਜਾਣੀ ਰੇਟ ਥੋੜੇ ਥੋੜੇ ਰਿਸਕ ਆ ਬਾਈ, ਤੇ ਜਾਣੀ ਸਿਰਾ ਰੇਟ ਜ਼ਰੂਰ ਵਧ ਗਿਆ ਹਲੇ ਇੱਕ ਟਰਾਲੀ ਦਾ 370 ਰੁਪਈਏ, ਤੇ ਪਰ ਬਾਕੀ ਦੇ ਰੇਟ ਜਿਹੜੇ 325, 315, 20, 25, 30 ਦੇ ਨੇੜੇ ਤੇ ਜਿਹੜੇ ਚੱਲੀ ਜਾਂਦੇ ਆ ਨਾ। ਆ ਜਾਓ ਕਰਾਂ ਦੀ ਬਾਈ।
ਤੂੜੀ ਬਾਹਰ ਦੀ ਹੈ ਤੇ ਨਾਲ ਦੀ ਬਾਈ।
ਮੈਲੀ ਦੀ।
ਤੁਹਾਡੇ ਸਾਹਮਣੇ ਆ ਜੀ। ਬੋਲੋ, ਬੋਲੋ। ਬਾਹਰ ਦੀ ਹੈ ਜੀ। 250 ਰੁਪਿਆ। 250। ਹੈਂ? ਘਰ ਵਾਲੀ ਜਾਏਗਾ? 300 ਰੁਪਿਆ।
ਜਾ ਵੜੂਗਾ।
ਜਾਊਗਾ। 250, 55, 60, 65, 70, 75, 80, 85, 305। 305 ਬੋਲਾਂਗੇ? 10। 310 ਬੋਲਦਾ ਕੋਈ?
15।
15। ਦੋ ਬੋਲੀਆਂ। 20 ਰੁਪਏ ਜੀ। 325। 25 ਬੋਲਾਂਗੇ ਨਾ? 325।
ਲੈ ਬਾਈ, ਬਾਹਰ ਦੀ ਤੂੜੀ ਵੀ 300 ਤੇ 25 ਰੁਪਈਏ ਵਹਿ ਗਈ। ਰੰਗ ਵਧੀਆ ਸੀ ਬਾਈ, ਪਰ ਤੂੜੀ ਬਾਹਰ ਦੀ ਸੀ। ਲਾਸਟ ਨਗ ਰਹਿ ਗਿਆ ਬਾਈ। ਅੱਜ ਗਾਹਕ ਚੰਗਾ ਸੀਗਾ ਮੰਡੀ ਦੇ ਵਿੱਚ, ਅੱਜ ਪਿੰਡਾਂ ਵਾਲਾ ਗਾਹਕ ਜ਼ਿਆਦੇ ਆਇਆ ਬਾਈ, ਹਨਾ। ਆ ਜਾਓ ਕਰਾਂ ਦੀ ਲਾਸਟ ਟਰਾਲੀ ਵੇਖੀਏ ਬਾਈ।
ਹੈਲੋ, ਆ ਗਿਆ, ਆ ਗਿਆ, ਬਸ ਉਹਦੇ ਨੇੜੇ ਹੀ।
ਲਾ ਬਾਈ, ਤੂੜੀ ਕਿਹਦੀ ਆ? ਅੰਦਰਲੀ ਕਿ ਬਾਹਰਲੀ? ਉਹ ਨਾਲ ਹੀ ਛੋਟਾ ਸੀ, ਮੈਂ ਕਿਹਾ ਚੱਲ ਲੈ ਲਓ, ਮਹਿੰਗੀ ਸਸਤੀ। ਹਾਂ, ਅੰਦਰ ਦੀ ਬਾਈ, ਅੰਦਰ ਦੀ ਤੂੜੀ। ਜਾਏਗਾ ਕੁਆਰ ਵਾਲੇ? ਨਹੀਂ ਜਾਣਾ ਬਾਈ। ਬੋਲੋ ਬਾਈ।
250।
250, 300, 300, 300, 5। ਹਲੋ, 305, 10, 15, 20, 25, 30, 35, 40, 340 ਬੋਲਾਂਗੇ ਨੇ? 340।
ਲੈ ਬਾਈ, 340 ਰੁਪਏ ਅੱਜ ਸਿਰਾ ਰੇਟ ਹੋ ਗਿਆ ਬਾਈ, 370 ਰੁਪਏ ਹਨਾ। ਇੱਕ ਟਰਾਲੀ ਦਾ ਰੇਟ ਜਿਹੜਾ 370 ਰੁਪਏ ਹੋਇਆ। ਬਾਕੀ ਤੂੜੀ ਜਿਹੜੀ ਵਿਕੀ ਅੱਜ 330, 335, 340 ਦੇ ਨੇੜੇ ਤੇ ਜਿਹੜੀ ਅੱਜ ਤੂੜੀ ਵਿਕੀ ਆ ਬਾਈ। ਕੱਲ੍ਹ ਜਿਹੜਾ ਸਿਰਾ ਰੇਟ ਚੱਲਿਆ ਸੀਗਾ 280, ਤੇ ਲਾ ਲਓ ਹਿਸਾਬ, ਜਾਣੀ ਜੇ ਆਪਾਂ ਗੱਲ ਕਰੀਏ 90 ਰੁਪਏ ਅੱਜ ਜਿਹੜਾ ਸਿਰਾ ਰੇਟ ਮਗਰ ਤੇਜ਼ੀ ਆਈ ਹੈ ਜੀ। ਤੇ ਜਿਹੜਾ ਬਾਕੀ ਦੇ ਰੇਟ ਔਨ ਐਵਰੇਜ ਦੀ ਗੱਲ ਕਰੀਏ ਤੇ ਆਪਾਂ 50 ਕੁ ਰੁਪਏ ਤੇਜ਼ੀ ਆਈ ਆ, ਕਿਉਂਕਿ 325, 330, 35 ਦਾ ਰੇਟ ਜਿਹੜਾ ਜ਼ਿਆਦਾ ਹੀ ਚੱਲਿਆ ਜੀ। ਇੱਕ 350 ਵਿਕੀ ਆ ਤੇ ਇੱਕ ਵਿਕੀ ਆ 370 ਕੁ ਰੁਪਏ ਨਾ। ਜੇ ਦੋ ਟਰਾਲੀਆਂ ਛੱਡ ਦਈਏ 10 ਮਗਰ, ਤੇ ਬਾਕੀ ਦੀ ਜਿਹੜੀ ਤੂੜੀ ਆ ਜੀ 325 ਦੇ ਨੇੜੇ ਤੇ ਜਿਹੜੀ ਔਨ ਐਵਰੇਜ ਵਿਕੀ ਆ ਬਾਈ। ਪਲਵਿੰਦਰ ਗਿੱਲ ਬਾਈ, ਕੀ ਹਾਲ ਚਾਲ ਆ? ਗੁਰਸੇਵਕ ਸਿੰਘ ਬਾਈ, ਆਉਣ ਵਾਲੇ ਦਿਨਾਂ ਦੇ ਵਿੱਚ 7 ਵਜੇ ਵੀ ਲੇਟ ਲੱਗਣਾ। ਸਹੀ ਗੱਲ ਆ ਬਾਈ, ਆਉਣ ਵਾਲੇ ਦਿਨਾਂ 'ਚ 7 ਵਜੇ ਵੀ ਐਂ ਲੱਗਣਾ ਵੀ ਲੇਟ ਆ ਕੰਮ। ਤੇ ਸਦਿਆਂ ਆਇਆ ਕਰੋ ਬਾਈ ਇੱਥੇ ਸਾਰੇ ਵੀਰ ਭਰਾ ਜਿੰਨੇ ਵੀ ਗਾਹਕ ਸੁਣਦੇ ਆ ਜੀ, ਜੇ ਤੂੜੀ ਲੈਣੀ ਆ ਤਾਂ ਸਦਿਆਂ ਆਇਆ ਕਰੋ, ਕਿਉਂਕਿ ਐਦੂੰ ਬਾਅਦ ਤੁਹਾਨੂੰ ਇਹਦੇ ਮੱਖੀ ਵੀ ਨਹੀਂ ਦਿਸਣੀ। ਆ ਬੋਲੀ ਹੋ ਗਈ ਆ ਹੁਣ, ਕਿਉਂਕਿ ਪੱਕਾ ਟਾਈਮ ਆ ਆਪਣੇ ਕੋਟਕਪੂਰਾ। ਹੋਰਾਂ ਮੰਡੀਆਂ ਦਾ ਤਾਂ ਹਿਸਾਬ ਕਿਤਾਬ ਹੋਰ ਹੁੰਦਾ ਵੀ ਸਾਰੀ ਦਿਹਾੜੀ ਤੂੜੀ ਆਈ ਜਾਂਦੀ ਹੈ ਨਾ। ਇੱਥੇ ਮਿੱਤਰੋ ਜੇ ਕਿਤੇ ਇੱਕ ਵਾਰੀ ਬੋਲੀ ਹੋ ਗਈ ਆ 7 ਵਜੇ ਵਾਲੀ ਬੱਸ, ਐਦੂੰ ਬਾਅਦ ਤੁਹਾਨੂੰ ਤੂੜੀ ਨਾ ਦਿਸੂਗੀ ਸਾਰੇ ਦਿਨ ਚ ਇੱਥੇ, ਕਿਉਂਕਿ ਪੱਕਾ ਟਾਈਮ ਆ। ਉਦੋਂ ਬਾਅਦ ਇੱਕ ਟਰਾਲੀ ਵੀ ਨਹੀਂ ਆਉਂਦੀ ਇੱਥੇ, ਮੁੜ ਕੇ ਪੱਠਿਆਂ ਦੀ ਬੋਲੀ ਹੁੰਦੀ ਹੈ 11 ਵਜੇ। ਜਿਹੜੇ ਵੀਰ ਭਰਾ ਲਿਆਉਂਦੇ ਆ ਉਹਨਾਂ ਨੂੰ ਪਤਾ ਹੀ ਆ ਸਾਰਿਆਂ ਨੂੰ ਬਾਕੀ ਤਾਂ, ਤੇ ਜਿਹੜੇ ਨਵੇਂ ਜੁੜਦੇ ਆ ਚੈਨਲ ਦੇ ਨਾਲ, ਕਈਆਂ ਨੂੰ ਨਹੀਂ ਪਤਾ ਹੁੰਦਾ ਨੇੜੇ ਨੇੜੇ ਪਿੰਡਾਂ ਦੇ ਨੂੰ, ਜਿਹੜੇ ਤੂੜੀ ਖਰੀਦਣ ਆਉਂਦੇ ਆ ਤੇ ਆਪਦਾ ਬਾਈ 6:40, 45, 50 ਤੇ ਮੰਡੀ ਦੇ ਵਿੱਚ ਹੋਇਆ ਕਰੋ ਬਾਈ। ਚੀਮਾ ਸਾਹਿਬ ਜੀ ਬਾਈ, ਕੀ ਹਾਲ ਚਾਲ ਹੈ ਜੀ? ਸਤਿ ਸ੍ਰੀ ਅਕਾਲ ਬਾਈ। ਰੇਟ ਤਾਂ ਬਾਈ ਉੱਥੇ ਜੇ ਖੜੇ ਆ। ਹਾਂਜੀ ਬਾਈ, ਰੇਟ ਅੱਜ ਜ਼ਰੂਰ ਥੋੜੇ ਜਿਹੇ ਤੇਜ਼ ਹੋਏ ਆ ਪਰ ਤੇ ਬਾਕੀ ਰੇਟ ਔਨ ਐਵਰੇਜ ਤਾਂ ਹਲੇ ਇਹ ਟੈਂਪਰੇਰੀ ਤੇਜ਼ੀ ਕਹਿ ਸਕਦੇ ਆ ਬਾਈ ਹਲੇ। ਵੇਖੋ, ਕਿਉਂਕਿ ਮਾਰਕੀਟ ਦੇ ਵਿੱਚ ਰੇਟ ਨਹੀਂ ਕੋਈ ਬਾਹਲਾ ਬਹੁਤੇ ਹੈਗੇ ਤੂੜੀ ਦੇ। ਅੱਜ ਆਪਣੇ ਇੱਥੇ ਮੰਡੀ ਦੇ ਵਿੱਚ ਜਿਹੜਾ ਗਾਹਕ ਇੱਕੋ ਦਮ ਆਇਆ, ਉਹਦੇ ਕਰਕੇ ਰੇਟ ਜ਼ਰੂਰ ਅੱਜ ਬਣ ਗਿਆ ਜੀ। ਤੇ ਟੈਂਪਰੇਰੀ ਤੇਜ਼ੀ ਆ, ਦੇਖਦੇ ਆ 2 ਦਿਨ ਰਹਿੰਦੀ ਹੈ ਤੇਜ਼ੀ, 3 ਦਿਨ ਰਹਿੰਦੀ ਹੈ, ਕਿੰਨੇ ਦਿਨ ਤੇਜ਼ੀ ਰਹਿੰਦੀ ਆ। ਤੇ ਹਲੇ ਫਿਕਸ ਜਾਨੀ ਰੇਟ ਇਹਦਾ ਕੋਈ ਨਹੀਂ ਬਾਈ। ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਕਮੈਂਟ ਜ਼ਰੂਰ ਪੜ੍ਹ ਲਈਏ ਬਾਈ, ਹਨਾ। ਨਿੰਦਰ ਮਾਨਕ ਚੜਕ, ਭੁਪਿੰਦਰ ਸਿੰਘ, ਅਜਮੇਰ ਸਿੰਘ ਭੁੱਲਰ, ਰਤਨ ਹੇੜੀ, ਹਰਜੀਤ ਸਿੱਧੂ, ਕਰਨ ਭਤੇਜਾ, ਚੀਮਾ ਸਾਹਿਬ ਜੀ, ਨਿੰਦਰ ਮਾਣਕ ਚੱਕ ਦੇ ਫੱਟੇ ਨੱਪ ਦੇ ਕਿੱਲੀ, ਕਹਿੰਦਾ ਸੁਬਾਹ ਜਲੰਧਰ ਸ਼ਾਮ ਨੂੰ ਦਿੱਲੀ ਬੱਲੇ। ਬਿੱਕਰ ਸਿੰਘ ਬਾਈ ਕੀ ਹਾਲ ਚਾਲ ਆ? ਦਪਿੰਦਰ ਧਾਲੀਵਾਲ, ਹਰਜੋਤ ਸਰਾਓ, ਸਰਜੀਤ ਸਿੰਘ। ਤੇ ਅੱਜ ਬਾਈ ਥੋੜਾ ਜਿਹਾ ਮੈਨੂੰ ਕੰਮ ਪੈ ਗਿਆ ਯਾਰ, ਮੈਂ ਜ਼ਰੂਰੀ ਜਾਣਾ ਥੋੜਾ ਰਿਸ਼ਤੇਦਾਰੀ ਦੇ ਵਿੱਚ, ਤੇ ਤਾਂ ਕਰਕੇ ਬਾਈ ਜਿਹੜੀ ਵੀਡੀਓ ਆਪਣੀ ਸਬਜ਼ੀ ਮੰਡੀ ਵਾਲੀ ਵੀਡੀਓ ਕੱਲ ਨੂੰ ਆਊਗੀ ਬਾਈ ਹਨਾ। ਤੇ ਅੱਜ ਨਾ ਵੇਟ ਕਰਿਓ ਜੇ, ਸਬਜ਼ੀ ਮੰਡੀ ਵਾਲੀ ਵੀਡੀਓ ਜਿਹੜੀ ਆਪਣੀ ਕੱਲ ਨੂੰ ਆਉਣੀ ਹੈ ਜੀ। ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਆਪਣੇ ਚੈਨਲ ਤੇ 50,000 ਸਬਸਕ੍ਰਾਈਬਰ ਹੋ ਗਏ, ਸਾਰਿਆਂ ਦਾ ਦਿਲੋਂ ਧੰਨਵਾਦ, ਤੁਸੀਂ ਬਹੁਤ ਸਾਥ ਦਿੱਤਾ ਨਾ। ਬਹੁਤ ਚਿਰ ਦਾ ਲੰਮੇ ਸਫ਼ਰ ਤੋਂ ਬਾਅਦ 50,000 ਸਬਸਕ੍ਰਾਈਬਰ ਜਿਹੜੇ ਆਪਾਂ ਰੀਚ ਕੀਤੇ ਆ, ਤੇ ਬਹੁਤ ਬਹੁਤ ਧੰਨਵਾਦ ਬਾਈ ਸਾਰਿਆਂ ਦਾ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਬਾਈ, ਜਲਦੀ ਜਲਦੀ ਕਰ ਲਓ ਯਾਰ, ਤੇ ਆਪਾਂ 1 ਲੱਖ ਸਬਸਕ੍ਰਾਈਬਰ ਜਲਦੀ ਪੂਰਾ ਕਰਨਾ YouTube ਤੇ। ਤੇ ਉਹ ਕਹਿੰਦੇ ਨੇ ਬਟਨ ਜਿਹਾ ਜਿਹੜਾ ਮਿਲ ਜਾਂਦਾ, ਕਹਿੰਦੇ ਉਹ ਲਈਏ ਆਪਾਂ। ਤੇ ਛੇ ਛੇ ਦੀ ਸਾਥ ਦਿਓ ਮੇਰਾ ਵੀਰ ਭਰਾ, ਜਿਹਨੇ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਬਾਈ। ਧੰਨਵਾਦ ਜੀ।